ਤੁਹਾਨੂੰ ਦੱਸ ਦਈਏ, ਭੈਣਾਂ ਦੇ ਮੈਸੇਜ ਸੀਗੇ, ਆਪਾਂ ਵੀਡੀਓ ਪਾਈ ਸੀਗੀ। ਆਪਾਂ ਪਿਛਲੀਆਂ ਵੀਡੀਓ ਵੈਸੇ ਪਾਈਆਂ ਹੁੰਦੀਆਂ ਨੇ ਬੁਲੀਅਨ ਫਲਾਵਰ ਦੀਆਂ, ਲੀਵਸ ਦੀਆਂ, ਸਾਰੀਆਂ ਪੱਤੀਆਂ ਜਿੰਨੀਆਂ ਵੀ ਹੁੰਦੀਆਂ ਨੇ, ਸਾਰੇ ਫਲਾਵਰ ਟਾਂਕਿਆਂ ਬਾਰੇ ਵੀ ਜਾਣਕਾਰੀ ਦਿੱਤੀ ਹੁੰਦੀ ਹੈ ਤੇ ਆਪਾਂ ਵੀਡੀਓ ਬਣਾਉਣਾ ਵੀ ਸਿਖਾਇਆ ਹੈਗਾ ਉਹਦੇ ਵਿੱਚ। ਤੇ ਹੁਣ ਆਪਾਂ ਇੱਕ ਭੈਣ ਨੇ ਮੈਸੇਜ ਆਇਆ ਸੀਗਾ, ਸਭ ਤੋਂ ਪਹਿਲਾਂ ਤਾਂ ਉਹਨੂੰ ਆਪਾਂ ਸੂਈ ਦਿਖਾ ਦਈਏ ਜੀ। ਉਹ ਕਹਿੰਦੇ ਜੀ ਤੁਸੀਂ ਤਰਪਾਈ ਵਾਲੀ ਸੂਈ ਕਹਿ ਰਹੇ ਹੋ ਵੀ ਯੂਜ਼ ਕਰੋ। ਤਰਪਾਈ ਵਾਲੀ ਸੂਈ ਆਪਾਂ ਕਹਿੰਦੇ ਹਾਂ ਦੀਦੀ, ਜਿਹੜੇ ਆਪਾਂ ਨੇ ਟਰੇਸ ਪੇਪਰ ਦੀ ਵੀਡੀਓ ਪਾਈ ਹੁੰਦੀ ਹੈਗੀ, ਟਰੇਸ ਪੇਪਰ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਨੂੰ ਮੋਰੀਆਂ ਕਰਨੀਆਂ ਹੁੰਦੀਆਂ ਨੇ, ਉਹ ਤਰਪਾਈ ਵਾਲੀ ਸੂਈ ਨਾਲ ਕਰਨੀਆਂ ਨੇ। ਦੇਖੋ, ਤੁਸੀਂ ਜਿਹੜਾ ਵਰਕ ਕਰਨਾ, ਨੀਡਲ ਵਰਕ, ਜਿਹੜਾ ਆਪਾਂ ਫਲਾਵਰ ਬਣਾਉਣੇ ਨੇ, ਪੱਤੀਆਂ ਬਣਾਉਣੀਆਂ ਨੇ, ਤਾਂ ਉਹ ਇਹ ਸੂਈ ਨਾਲ ਬਣਨਗੀਆਂ। ਦੇਖੋ, ਜਿਹੜਾ ਇਹਦਾ ਮੂਹਰੋਂ ਮੂੰਹ ਹੈਗਾ, ਉਹ ਵੀ ਇੰਨਾ ਤਿੱਖਾ ਨਹੀਂ ਹੁੰਦਾ, ਆਪਾਂ ਨੂੰ ਚੁੱਭਦਾ ਨਹੀਂ, ਕਿਉਂਕਿ ਆਪਾਂ ਨੇ ਉਂਗਲ ਦੀ ਸਹਾਇਤਾ ਨਾਲ ਸੂਈ 'ਚੋਂ ਧਾਗਾ ਕੱਢਣਾ ਹੁੰਦਾ ਉੱਪਰ ਨੀਚੇ। ਇਹ ਐਂਕਰ ਦੀ ਗੁੱਟੀ ਦਾ ਥ੍ਰੈਡ ਹੁੰਦਾ ਨਾ, ਥੋੜਾ ਜਿਹਾ ਇਹ ਮੋਟਾ ਹੁੰਦਾ, ਇਹ ਨਾ ਤਾਂ ਤਰਪਾਈ ਵਾਲੀ ਸੂਈ ਦੇ ਵਿੱਚ ਦੀ ਪੈਂਦਾ ਗਾ ਤੇ ਨਾ ਹੀ ਇਹ ਜਿਹੜੀ ਆਪਣੀ ਦੂਜੀਆਂ ਸੂਈਆਂ ਹੁੰਦੀਆਂ ਨੇ, ਨਗੰਦਿਆਂ ਵਾਲੀਆਂ ਸੂਈਆਂ ਵੱਡੀਆਂ ਛੋਟੀਆਂ, ਉਹਨਾਂ ਦੇ ਵਿੱਚ ਦੀ ਇਹ ਪੈ ਤਾਂ ਜਾਂਦਾ ਧਾਗਾ, ਪਰ ਛਣ ਜਾਂਦਾ, ਕਿਉਂਕਿ ਇਹਦੇ ਵਿੱਚ ਜਿਹੜਾ ਤੁਹਾਨੂੰ ਪ੍ਰੋਪਰ ਧਾਗਾ ਸਹੀ ਪਊਗਾ, ਛਣਦਾ ਨਹੀਂ ਹੈਗਾ। ਜੇ ਇੱਕ ਧਾਗੇ ਦੀ ਲੇਅਰ ਵੀ ਨਿਕਲ ਜੇ ਤਾਂ ਜਿਹੜੀ ਫਿਨਿਸ਼ਿੰਗ ਹੈ ਘਟ ਜਾਂਦੀ ਹੈ, ਠੀਕ ਹੈ। ਤੁਸੀਂ ਇਹ ਵਾਲੀ ਸੂਈ ਲਿਓ ਜੀ ਖੱਦਰ ਖੇਸਮੈਂਟ ਦੀ, ਜਿਹਦੇ ਨਾਲ ਆਪਾਂ ਚਾਦਰਾਂ ਕੱਢਦੇ ਹੁੰਦੇ ਸੀਗੇ। ਖੱਦਰ ਖੇਸਮੈਂਟ ਵਾਲੀ ਸੂਈ ਨਾਲ ਇਹ ਵਰਕ ਹੁੰਦਾ। ਜਿਹੜਾ ਇਹ ਸੂਈ ਦਾ ਸਾਈਜ਼ ਹੈ ਉਹ ਵੀ ਛੋਟਾ ਹੁੰਦਾ, ਜ਼ਿਆਦਾ ਵੱਡਾ ਨਹੀਂ ਹੁੰਦਾ। ਜ਼ਿਆਦਾ ਵੱਡੀ ਸੂਈ ਵੀ ਦਿੱਕਤ ਲਾਉਂਦੀ ਹੈਗੀ ਵਰਕ ਦੇ ਵਿੱਚ। ਤੇ ਜਿਹੜਾ ਇਹਦਾ ਮੂੰਹ ਹੁੰਦਾ ਹੈਗਾ, ਉਹ ਜ਼ਿਆਦਾ ਤਿੱਖਾ ਨਹੀਂ ਹੈਗਾ, ਚੁੱਭਦਾ ਨਹੀਂ ਹੈਗਾ ਜ਼ਿਆਦਾ, ਵੀ ਜ਼ਿਆਦਾ ਤਿੱਖੀ ਨਹੀਂ ਹੈਗੀ ਮੂਹਰੀ, ਤੇ ਇਹਦਾ ਜਿਹੜਾ ਨੱਕਾ ਉਹ ਵੱਡਾ ਹੈਗਾ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਭੈਣਾਂ ਨੂੰ ਦੱਸ ਦਈਏ ਬੁਲੀਅਨ ਫਲਾਵਰ ਬਣਾਉਣਾ। ਭੈਣਾਂ ਕਹਿੰਦੀਆਂ ਸੀ ਜਿਹੜਾ ਬੁਲੀਅਨ ਫਲਾਵਰ ਅਸੀਂ ਬਣਾ ਤਾਂ ਲੈਂਦੇ ਹਾਂ, ਪਰ ਸਾਤੋਂ ਗੋਲ ਨਹੀਂ ਬਣਦਾ। ਤੁਸੀਂ ਗੋਲ ਕਿਵੇਂ ਬਣਾਉਣਾ ਹੈ? ਪਹਿਲਾਂ ਤੁਸੀਂ ਜਿਵੇਂ ਲਾ ਲਓ ਵੀ ਕਿਸੇ ਵੀ ਟਰੇਸ ਨਾਲ ਜਾਂ ਲਾ ਲਓ ਕਿਸੇ ਪੈਨ ਨਾਲ ਤੁਸੀਂ ਡਰਾ ਕਰਨਾ ਹੈ ਗੋਲ ਸ਼ੇਪ, ਠੀਕ ਹੈ। ਗੋਲ ਸ਼ੇਪ ਦੇਣ ਤੋਂ ਬਾਅਦ, ਉਸ ਤੋਂ ਬਾਅਦ ਚ ਤੁਸੀਂ ਕੀ ਕਰਨਾ ਜੀ, ਸੈਂਟਰ ਦੇ ਵਿੱਚ ਨਹੀਂ ਸੂਈ ਕੱਢਣੀ ਹੈਗੀ, ਥੋੜਾ ਜਿਹਾ ਹਟ ਕੇ ਸੂਈ ਕੱਢਣੀ ਗੀ। ਉਸ ਤੋਂ ਬਾਅਦ ਪਹਿਲਾਂ ਆਪਾਂ ਤੁਸੀਂ ਤਿੰਨ ਜਾਂ ਦੋ ਲੇਅਰ ਬਣਾ ਲਓ, ਠੀਕ ਹੈ। ਜਿੱਦਾਂ ਕਿ ਆ ਦੇਖੋ, ਤੁਹਾਨੂੰ ਮੈਂ ਦੱਸਦੀ। ਵਾਲੀਆਂ ਭੈਣਾਂ ਕਹਿੰਦੇ ਨੇ ਵੀ ਸਾਡੇ ਤੋਂ ਨਿਕਲਦਾ ਨਹੀਂ ਹੈਗਾ ਜੀ ਇਹ। ਨਿਕਲਦਾ ਪਤਾ ਕੀ, ਇਹ ਇੱਕ ਦੋ ਵਾਰ ਔਖਾ ਲੱਗਦਾ। ਜਦੋਂ ਤੁਸੀਂ ਕੰਮ ਕਰਨਾ ਸ਼ੁਰੂ ਕਰਤਾ, ਤੁਹਾਨੂੰ ਨਿਕਲਣਾ ਆਸਾਨ ਹੋ ਜਾਊਗਾ। ਸੂਈ ਦੇ ਵਿੱਚੋਂ ਜਿਹੜੇ ਧਾਗੇ ਹੈਗੇ ਨੇ ਸਾਰੇ ਸਹੀ ਨਿਕਲ ਜਾਂਦੇ ਨੇ। ਮੈਂ ਤੁਹਾਨੂੰ ਬਹੁਤ ਹੌਲੀ ਸਮਝਾ ਰਹੀ ਹਾਂ ਜੀ, ਵੈਸੇ ਸਪੀਡ ਕੰਮ ਜਦੋਂ ਆਪਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ। ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਬਲ ਮਾਰਦੇ ਹਾਂ। ਮੈਂ ਤੁਹਾਨੂੰ ਹੌਲੀ ਹੌਲੀ ਦੱਸਦੀ ਹਾਂ, ਠੀਕ ਹੈ ਜੀ। ਹੁਣ ਤੁਹਾਡੀ ਫੁੱਲ ਦੀ ਗੋਲ ਸ਼ੇਪ ਸਹੀ ਬਣੂਗੀ। ਹੁਣ ਤੁਸੀਂ ਜਿਵੇਂ ਪਹਿਲਾਂ ਇਹ ਤਿੰਨ ਪਾ ਲੈਣੀ ਹੈ, ਤਿੰਨ ਲਾਈਨ ਤੋਂ ਬਾਅਦ ਦੇਖੋ ਜੀ, ਇਸ ਤਰ੍ਹਾਂ। ਹੁਣ ਫੇਰ ਜਿਵੇਂ ਪਹਿਲਾਂ ਇਹ ਪਾਈ ਹੋਈ ਸੀ ਉਨੀ ਕੁ ਲੇਅਰ ਜਿਹੜੀ ਹੁਣ ਹੈਗੀ ਅਗਲੀ ਦੇਣੀ, ਠੀਕ ਹੈ। ਜਿਹੜੀ ਤੁਹਾਡੀ ਫੁੱਲ ਦੀ ਸ਼ੇਪ ਹੈ ਬਿਲਕੁਲ ਗੋਲ ਬਣੂਗੀ। ਜਿਹੜੀ ਇਹਦੀ ਸਟਾਰਟਿੰਗ ਹੈ ਇੱਥੋਂ ਹੁੰਦੀ ਹੈ ਜੀ ਫੁੱਲ ਦੀ, ਠੀਕ ਹੈ ਜੀ। ਫੁੱਲ ਦੀ ਸਟਾਰਟਿੰਗ ਜਿਹੜੀ ਤਿੰਨ ਲੇਅਰ ਤੇ ਹੋਊਗੀ। ਅੱਜ ਆਪਾਂ ਤੁਹਾਨੂੰ ਇੱਕ ਫਲਾਵਰ ਤੇ ਇੱਕ ਸੌਖੀ ਜਿਹੀ ਪੱਤੀ ਬਣਾਉਣੀ ਸਿਖਾਵਾਂਗੇ, ਠੀਕ ਹੈ ਜੀ, ਜਿਹਦੇ ਨਾਲ ਤੁਸੀਂ ਸੂਟ ਹੈ ਆਸਾਨੀ ਦੇ ਨਾਲ ਵਰਕ ਕਰ ਸਕਦੇ ਹੋ। ਕੰਧ ਨੀਚੇ ਫੜਿਆ ਹੁੰਦਾ, ਐਵੇਂ ਔਖਾ ਹੁੰਦਾ ਹੈਗਾ ਲੰਘਾਉਣਾ, ਤਾਂ ਤੁਸੀਂ ਸੂਈ ਦਾ ਨੱਕਾ ਦੱਬ ਕੇ ਇਸ ਤਰ੍ਹਾਂ ਉਂਗਲ ਤੇ ਸੂਈ ਨੂੰ ਚੱਕ ਕੇ ਤੁਸੀਂ ਐਵੇਂ ਗੋਲ ਜਿਹੜਾ ਇਹ ਤੇ ਧਾਗਾ ਘੁਮਾਉਣਾ, ਤੁਸੀਂ ਬੜੀ ਆਸਾਨੀ ਜੀ ਨਾਲ ਜਿਹੜਾ ਘੁਮਾ ਸਕਦੇ ਹੋ, ਠੀਕ ਹੈ ਜੀ।
ਜੀ। ਸੈਂਟਰ ਦੇ ਵਿੱਚ ਵਿਚਾਲੇ ਇੱਕ ਤਾਂ ਆਪਾਂ ਇੱਧਰ ਪਾ ਲਿਆ ਤੇ ਇੱਕ ਇੱਧਰ, ਤੇ ਜਿਹੜਾ ਵਿਚਾਲੇ ਹੈ, ਵਿਚਾਲੇ ਤੋਂ ਤੁਸੀਂ ਸਟਾਰਟਿੰਗ ਕਰਨੀ ਹੈਗੀ, ਸਟਾਰਟਿੰਗ ਕਰਨੀ ਹੈ, ਠੀਕ ਹੈ ਜੀ। ਵਿਚਾਲਲੀ ਲੇਅਰ ਤੋਂ ਸਟਾਰਟਿੰਗ ਕਰਕੇ ਤੁਸੀਂ ਕਿੱਥੇ ਕੱਢਣੀ ਹੈਗੀ, ਜਿਹੜੀ ਸੂਈ ਕੱਢਣੀ ਹੈ ਤੁਸੀਂ, ਜਿਹੜੀ ਆਹ ਵਾਲੀ ਲੇਅਰ ਹੈ ਇਹਦੀ ਅੱਧ ਚ ਕੱਢਣੀ ਹੈ, ਇਸ ਲੋਟ ਇਹਦੇ ਅੱਧ ਚ ਕੱਢਣੀ ਹੈ ਤੇ ਇੱਥੋਂ ਚੱਕਣੀ ਹੈ ਜੀ। ਜਿਹੜੀ ਆ ਵਿਚਾਲੇ ਤੁਹਾਨੂੰ ਦਿਖ ਰਹੀ ਹੈ, ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾ ਦਈਏ। ਆਪਾਂ ਬਹੁਤ ਹੀ ਪਿਆਰ ਨਾਲ ਤਰੀਕੇ ਨਾਲ ਜਿਹੜਾ ਤੁਹਾਨੂੰ ਸਮਝਾਵਾਂਗੇ, ਬੜੇ ਆਸਾਨ ਜਿਹੇ ਤਰੀਕੇ ਨਾਲ, ਜਿਹਨੂੰ ਤੁਸੀਂ ਆਪਣੇ ਫਲਾਵਰ ਨੂੰ ਬਹੁਤ ਹੀ ਸੋਹਣਾ ਤੇ ਗੋਲ ਸ਼ੇਪ ਦੇ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਹੁਣ ਜਿਹੜੀ ਇਹ ਵਿਚਾਲੜੀ ਲੇਅਰ ਹੈ, ਇਹਦੇ ਉੱਤੇ ਆਪਾਂ ਧਾਗਾ ਕੱਢਿਆ ਹੋਇਆ ਤੇ ਹੁਣ ਇੱਥੋਂ ਹੀ ਇਹ ਧਾਗਾ ਕੱਢਣਾ। ਜਿਹੜਾ ਆਹ ਵਾਲੀ ਚੀਜ਼ ਹੈ ਜੀ, ਆਹ ਵਾਲੀ ਲੇਅਰ ਹੈ ਇੱਧਰਲੀ, ਇਹਦੇ ਵਿਚਾਲੇ ਸੈਂਟਰ ਦੇ ਵਿੱਚ ਧਾਗਾ ਕੱਢਣਾ ਤੁਸੀਂ, ਠੀਕ ਹੈ। ਤੁਹਾਡੀ ਜਿਹੜੀ ਸ਼ੇਪ ਹੈ, ਫਲਾਵਰ ਹੈ ਤੁਹਾਡਾ ਬਹੁਤ ਹੀ ਜ਼ਿਆਦਾ ਗੋਲ ਸੋਹਣਾ ਬਣੂਗਾ। ਹੁਣ ਜਦੋਂ ਤੁਸੀਂ ਅੱਗੇ ਧਾਗਾ ਕੱਢਣਾ ਹੈ, ਜਿਹੜਾ ਆਪਾਂ ਨੇ ਵਿਚਾਲੇ ਧਾਗਾ ਜਿੱਥੋਂ ਕੱਢਿਆ ਹੋਇਆ ਸੀ ਉੱਥੋਂ ਸੂਈ ਚੱਕ ਕੇ ਉਦੋਂ ਬਾਅਦ ਚ ਧਾਗਾ ਸੂਈ ਕਿੱਥੇ ਆਊਗੀ ਜੀ? ਜਿੱਥੋਂ ਆਪਣਾ ਧਾਗਾ ਨਿਕਲਿਆ ਹੋਇਆ, ਠੀਕ ਹੈ, ਉੱਥੇ ਸੂਈ ਆਊਗੀ ਹੈਗੀ ਸੂਈ ਜੀ। ਹੁਣ ਫੇਰ ਇੱਥੋਂ ਜਿਹੜੀ ਇਹਦੀ ਵਿਚਾਲਲੀ ਲੇਅਰ ਹੈ ਜੀ, ਠੀਕ ਹੈ। ਤੁਸੀਂ ਜੇ ਫੁੱਲ ਨੂੰ ਪੂਰਾ ਫਿਨਿਸ਼ਿੰਗ ਦੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਦੇਖਿਓ, ਬਹੁਤ ਹੀ ਸੋਹਣਾ ਤੁਸੀਂ ਫਲਾਵਰ ਬਣਾ ਲਓਗੇ ਤੇ ਬਹੁਤ ਹੀ ਸਫਾਈ ਨਾਲ ਤੇ ਬਹੁਤ ਹੀ ਸੌਖੇ ਢੰਗ ਨਾਲ। ਹੁਣ ਦੇਖੋ, ਵਿਚਾਲੇ ਫੇਰ ਕੱਢ ਲਈ ਆਪਾਂ ਨੇ ਸੂਈ, ਠੀਕ ਹੈ ਜੀ। ਬਾਹਲੀਆਂ ਭੈਣਾਂ ਦੇਖੋ ਬੁਲੀਅਨ ਫਲਾਵਰ ਬਣਾਉਣ ਤਾਂ ਸਿਖਾ ਦਿੰਦੀਆਂ ਨੇ ਵੀ ਇਸ ਤਰ੍ਹਾਂ ਵੀ ਇਹਦੇ ਉੱਤੇ ਸੂਈ ਦੇ ਧਾਗਾ ਲਪੇਟ ਕੇ ਫਲਾਵਰ ਬਣ ਜਾਓ, ਪਰ ਫਲਾਵਰ ਦੀ ਉਹਨਾਂ ਤੋਂ ਸ਼ੇਪ ਨਹੀਂ ਆਉਂਦੀ, ਉਹ ਨਹੀਂ ਦੱਸਿਆ ਜਾਂਦਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਫਲਾਵਰ ਦੀ ਸ਼ੇਪ ਬਣਾਉਣਾ ਸਿਖਾਵਾਂਗੇ ਵੀ ਫਲਾਵਰ ਨੂੰ ਜਿਹੜੀ ਸ਼ੇਪ ਆ ਕਿਸ ਤਰ੍ਹਾਂ ਆਉਂਦੀ ਹੈ। ਹੁਣ ਦੇਖੋ, ਵਿਚਾਲੇ ਆਪਾਂ ਸੈਂਟਰ ਦੇ ਵਿੱਚ ਫੇਰ ਕੱਢ ਲਿਆ। ਹੁਣ ਸੈਂਟਰ ਦੇ ਵਿੱਚ ਕੱਢਣ ਤੋਂ ਬਾਅਦ ਤੁਸੀਂ ਕਿੱਥੇ ਕੱਢਦੇ ਜਾਣਾ ਹੈ? ਜਿਹੜੀ ਤੁਸੀਂ ਆਹ ਲੇਅਰ ਪਾਉਂਦੇ ਜਾਓਗੇ, ਇਹਦੇ ਵਿਚਾਲੇ ਕੱਢਣਾ ਸੈਂਟਰ ਦੇ ਵਿੱਚ, ਠੀਕ ਹੈ ਜੀ। ਹੁਣ ਦੇਖੋ, ਆਪਾਂ ਇੱਥੇ ਧਾਗਾ ਕੱਢ ਲਿਆ ਕਿਉਂਕਿ ਇਹਦਾ ਸੈਂਟਰ ਇਹੀ ਹੈ ਨਾ। ਇਹ ਤਾਂ ਆਪਾਂ ਨੂੰ ਆਈਡੀਆ ਆ ਜਾਂਦਾ ਹੈ ਕਿ ਸੈਂਟਰ ਕਿੱਥੇ ਇਹਦਾ। ਸੈਂਟਰ ਦੇ ਵਿੱਚ ਕੱਢਣ ਤੋਂ ਬਾਅਦ ਫਿਰ ਇਹ ਧਾਗਾ ਤਾਂ ਸੂਈ ਉੱਥੇ ਨਿਕਲੂਗੀ ਜਿੱਥੇ ਆਪਣਾ ਧਾਗਾ ਕੱਢਿਆ ਹੋਇਆ, ਠੀਕ ਹੈ ਜੀ। ਜਿਹੜਾ ਆਹ ਵਾਲਾ ਧਾਗਾ ਨਿਕਲਿਆ ਹੋਇਆ, ਉੱਥੇ ਇਹ ਸੂਈ ਨਿਕਲੂਗੀ। ਉਸ ਤੋਂ ਬਾਅਦ ਆਹ ਵਾਲਾ ਪਾਇਆ ਹੋਇਆ ਜੀ, ਇਹਦੇ ਸੈਂਟਰ ਤੇ ਆ ਜਾਓ ਜਿਹੜਾ ਇੱਧਰਲੇ ਪਾਸੇ ਹੈ, ਠੀਕ ਹੈ। ਇਹਦੇ ਸੈਂਟਰ 'ਚ ਕੱਢਦੇ ਜਾਓ। ਬਾਕੀ ਆਪਾਂ ਤੁਹਾਨੂੰ ਦੱਸਿਆ ਵੀ ਪਹਿਲਾਂ ਵੀ ਧਾਗਾ ਕਿੱਥੇ ਕੱਢਣਾ, ਧਾਗਾ ਆਪਾਂ ਉੱਥੇ ਕੱਢਾਂਗੇ, ਸੂਈ ਆਪਾਂ ਉੱਥੇ ਕੱਢਾਂਗੇ ਜਿੱਥੇ ਆਪਣਾ ਪਹਿਲਾਂ ਧਾਗਾ ਨਿਕਲਿਆ ਹੋਇਆ, ਠੀਕ ਹੈ ਜੀ। ਸਿਰਫ ਇੱਕ ਫੁੱਲ ਤੇ ਇੱਕ ਪੱਤੀ ਦੀ ਹੀ ਰਹੂਗੀ ਜੀ, ਕਿਉਂਕਿ ਜਦੋਂ ਆਪਾਂ ਸਾਰਾ ਦੱਸਦੇ ਹਾਂ ਗਦਾ ਗਦ, ਕੁਛ ਕੁ ਗੱਲਾਂ ਵਿੱਚ ਦੱਸਣ ਯੋਗ ਹੁੰਦੀਆਂ ਨੇ ਜਿਹੜੀਆਂ, ਉਹ ਰਹਿ ਜਾਂਦੀਆਂ ਨੇ, ਤਾਂ ਕਰਕੇ ਜਿਹੜੀ ਆਪਣੀ ਇਹ ਵੀਡੀਓ ਆ 5-7। ਚਲੋ ਜੀ, ਹੁਣ ਆਪਾਂ ਤੁਸੀਂ ਨੇੜੇ ਤੋਂ ਆਪਾਂ ਤੁਹਾਨੂੰ ਦਿਖਾ ਦਈਏ ਫਿਨਿਸ਼ਿੰਗ ਤੇ ਦੇਖੋ, ਗੋਲ ਫਲਾਵਰ ਇਸ ਤਰ੍ਹਾਂ ਬਣ ਜਾਊਗਾ। ਦੇਖੋ, ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਜਿਹੜੀਆਂ ਇਹਦੀਆਂ ਸਾਰੀਆਂ ਇਹ ਲੇਅਰਾਂ ਆ ਰਹੀਆਂ ਨੇ ਇਹ ਵਿੱਚ ਜੀ, ਕਿਉਂਕਿ ਜਦੋਂ ਆਪਾਂ ਲਾਸਟ ਤੋਂ ਇਹਦਾ ਐਂਡ ਕਿਵੇਂ ਕਰਨਾ ਹੈ ਜੀ, ਆਪਾਂ ਸਾਰੇ ਦੇਖੋ ਉੱਪਰ ਇੱਥੇ ਟਾਂਕੇ ਕੱਢਦੇ ਆਂ ਵੀ ਇੱਥੋਂ ਲੈ ਅੱਧ ਕਰਕੇ ਇਹਦਾ, ਉਦੋਂ ਬਾਅਦ ਚ ਜਿਹੜੀ ਇੱਧਰਲੀ ਲੇਅਰ ਹੁੰਦੀ ਉਹਦੀ ਅੱਧ ਕਰਨਾ ਹੈ। ਹੁਣ ਆਪਾਂ ਫਲਾਵਰ the and ਕਰਨਾ ਹੈਗਾ। ਆਪਾਂ ਫਲਾਵਰ ਦਾ ਜਦੋਂ ਐਂਡ ਕਰਾਂਗੇ ਤਾਂ ਆਪਾਂ ਜਿਹੜੀ ਲੇਅਰ ਹੈ ਲਾਸਟ ਵਾਲੀ, ਉਹ ਆਪਾਂ ਕਿੱਥੇ ਕਰਾਂਗੇ, ਤੁਹਾਨੂੰ ਦੱਸ ਦੇ, ਨੇੜੇ ਤੋਂ ਦਿਖਾਓ ਬੇਟਾ।
ਫਲਾਵਰ ਕਨੀ ਕੈਮਰਾ ਕਰਿਓ। ਹੁਣ ਦੇਖੋ, ਪਹਿਲਾਂ ਆਪਾਂ ਇੱਥੇ ਸੂਈ ਕੱਢਦੇ ਆਉਂਦੇ ਆ ਸਾਰੇ ਫਲਾਵਰਾਂ ਦੀ, ਹੁਣ ਆਪਾਂ ਇਹਦੇ ਵਿੱਚ ਕੱਢਾਂਗੇ ਇੱਥੇ। ਤਾਂ ਕਰਕੇ ਜਦੋਂ ਆਪਾਂ ਫੁੱਲ ਦਾ ਐਂਡ ਕਰਨਾ ਹੈਗਾ, ਆਪਾਂ ਗੋਲ ਸ਼ੇਪ ਦੇਣੀ ਹੈ, ਤਾਂ ਜਿਹੜੀ ਲਾਸਟ ਵਾਲੀ ਲੇਅਰ ਤੋਂ ਵੀ ਗੋਲ ਸ਼ੇਪ ਦੀ ਆਉਂਦੀ ਹੈਗੀ, ਤਾਂ ਉਹ ਇਸ ਤਰ੍ਹਾਂ ਇਹਨੂੰ ਆਪਾਂ ਵਿੱਚ ਜਿਹੜਾ ਹੈਗਾ ਆਪਾਂ ਫਲਾਵਰ ਦੇ ਵਿੱਚ ਬਣਾ ਸੂਈ ਕੱਢ ਕੇ, ਪਹਿਲਾਂ ਆਪਾਂ ਬਾਹਰ ਦੀ ਸੂਈ ਕੱਢਦੇ ਸੀ, ਹੁਣ ਆਪਾਂ ਵਿੱਚ ਸੂਈ ਕੱਢ ਕੇ ਇਸ ਤਰ੍ਹਾਂ ਜਿਹੜੀ ਲਾਸਟ ਵਾਲੀ ਲੇਅਰ ਹੈ ਉਹ ਆਪਾਂ ਕੰਪਲੀਟ ਕਰਾਂਗੇ, ਠੀਕ ਹੈ ਜੀ। ਫਿਰ ਜਿਹੜੀ ਫੁੱਲ ਦੀ ਜਿਹੜੀ ਸ਼ੇਪ ਹੈਗੀ ਬਿਲਕੁਲ ਗੋਲ ਆ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਣ ਗਿਆ। ਸਾਰੇ ਫਰੰਟ ਦੇ ਉੱਤੇ ਇਸ ਤਰ੍ਹਾਂ ਤੁਸੀਂ ਬੂਟੀਆਂ ਬਣਾ ਕੇ ਸੂਟ ਨੂੰ ਕੰਪਲੀਟ ਕਰ ਸਕਦੇ ਹੋ। ਲਓ ਜੀ ਬੇਟਾ, ਨੇੜੇ ਤੇ ਕਰ ਲਓ ਕੈਮਰਾ। ਲਓ ਜੀ, ਪਹਿਲਾਂ ਆਪਾਂ ਪੱਤੀ ਸਟਾਰਟ ਕਰਾਂਗੇ। ਦੇਖੋ, ਇੱਥੋਂ ਤਿੱਖੀ ਉਰੋਂ ਉੱਪਰੋਂ ਜਿਹੜੀ ਪੱਤੀ ਹੈਗੀ, ਇੱਥੋਂ ਸੂਈ ਧਾਗਾ ਕੱਢਣਾ ਹੈਗਾ। ਉਸ ਤੋਂ ਬਾਅਦ ਪੱਤੀ ਦੇ ਸੈਂਟਰ ਦੇ ਵਿੱਚ, ਇਧਰੋਂ ਵੀ ਸੈਂਟਰ ਹੋਣਾ ਚਾਹੀਦਾ ਪੱਤੀ ਦਾ ਤੇ ਇਧਰੋਂ ਵੀ ਸੈਂਟਰ ਹੋਣਾ ਚਾਹੀਦਾ। ਆਪਾਂ ਇੱਥੇ ਧਾਗਾ ਕੱਢ ਲਿਆ, ਠੀਕ ਹੈ ਜੀ। ਉਸ ਤੋਂ ਬਾਅਦ ਇੱਕ ਵਾਰ ਧਾਗਾ ਇਸ ਸਾਈਡ ਨਿਕਲੂਗਾ, ਸੈਂਟਰ ਦੇ ਵਿੱਚ ਸੂਈ ਨਿਕਲਦੀ ਜਾਊਗੀ। ਉਸ ਤੋਂ ਬਾਅਦ ਧਾਗਾ ਇੱਕ ਵਾਰ ਇਧਰਲੇ ਪਾਸੇ ਨਿਕਲੀ ਜਾਊਗਾ, ਠੀਕ ਹੈ ਜੀ। ਸੂਈ ਦਾ ਇਹ ਗੱਲ ਧਿਆਨ ਰੱਖਣਾ ਹੈਗਾ ਵੀ ਇੱਕ ਵਾਰੀ ਧਾਗਾ ਇਸ ਸਾਈਡ ਆਊਗਾ ਤੇ ਇੱਕ ਵਾਰ ਧਾਗਾ ਇਸ ਸਾਈਡ ਆਊਗਾ, ਠੀਕ ਹੈ ਜੀ। ਜੇ ਤੁਹਾਨੂੰ ਉੱਪਰੋਂ ਪੱਤੀ ਕਈ ਵਾਰ ਤਿੱਖੀ ਘੱਟ ਲੱਗਦੀ ਹੈ ਤਾਂ ਉੱਪਰ ਹੋਰ ਪਾ ਦਿਓ। ਬਾਕੀ ਜਿਹੜਾ ਆਪਣੇ ਡਰਾਅ ਕੀਤਾ ਹੈ, ਡਰਾਅ ਦੇ ਹਿਸਾਬ ਨਾਲ ਤੁਸੀਂ ਧਾਗਾ ਕੱਢਦੇ ਜਾਓ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈਗਾ ਵੀ ਜਦੋਂ ਆਪਾਂ ਪੱਤੀ ਬਣਾਉਣੀ ਹੈਗੀ, ਇੱਕ ਵਾਰ ਸੂਈ ਉਧਰਲੀ ਸਾਈਡ ਨਿਕਲੂਗੀ ਤੇ ਇੱਕ ਵਾਰ ਸੂਈ ਜਿਹੜੀ ਇਧਰਲੀ ਸਾਈਡ ਨਿਕਲੂਗੀ। ਜਿਹੜੀ ਪੱਤੀ ਹੈ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਨਾਲ ਬਣਦੀ ਹੈ ਤੇ ਨਾਲੇ ਬਿਲਕੁਲ ਆਸਾਨ ਹੈਗੀ। ਜਿਹੜੀਆਂ ਭੈਣਾਂ ਨੇ ਪਹਿਲੀ ਵਾਰ ਸੂਟ ਵਰਕ ਕਰਨੇ ਨੇ ਜਾਂ ਇਹਨਾਂ ਨੂੰ ਦੂਜੀਆਂ ਪੱਤੀਆਂ ਔਖੀਆਂ ਲੱਗਦੀਆਂ ਨੇ, ਤਾਂ ਤੁਸੀਂ ਇਹ ਪੱਤੀ ਪਾ ਕੇ ਸੂਟ ਨੂੰ ਕੰਪਲੀਟ ਕਰ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਅਗਲੀ ਪੱਤੀ ਦੱਸਾਂਗੇ। ਅਗਲੀ ਪੱਤੀ ਤੁਸੀਂ ਕਿਸ ਤਰ੍ਹਾਂ ਬਣਾਉਣੀ ਹੈ ਜੀ। ਜਿਹੜੀਆਂ ਪੱਤੀਆਂ ਨੇਗੀਆਂ ਇੱਥੋਂ ਹੀ ਸਟਾਰਟਿੰਗ ਹੁੰਦੀਆਂ ਨੇਗੀਆਂ, ਠੀਕ ਹੈ। ਲੋ ਜੀ, ਹੁਣ ਇਹ ਪੱਤੀ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਪੱਤੀ ਤੁਸੀਂ ਕਿਵੇਂ ਕੰਪਲੀਟ ਕਰਨੀ ਹੈਗੀ। ਇਹ ਪੱਤੀ ਨੂੰ ਆਪਾਂ ਇੱਥੇ ਧਾਗਾ ਕੱਢ ਕੇ ਆਪਾਂ ਇੱਥੇ ਸੂਈ ਲਿਜਾਣੀ ਹੈ ਦੁਬਾਰੋਂ ਵਾਪਸ, ਠੀਕ ਹੈ ਜੀ। ਲੋ ਜੀ, ਦੁਬਾਰੋਂ ਫੇਰ ਪੱਤੀ ਦਾ ਇਧਰੋਂ ਵੀ ਅੱਧ ਹੋਣਾ ਚਾਹੀਦਾ ਤੇ ਇਧਰੋਂ ਵੀ ਸੈਂਟਰ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਲੋ ਜੀ, ਇਸ ਤਰ੍ਹਾਂ ਕੱਢਦੇ ਜਾਣਾ। ਇਹ ਪੱਤੀ ਹੈ ਜਿਹੜੀ, ਇਹ ਵੀ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ। ਉਸ ਤੋਂ ਬਾਅਦ ਬਸ ਇੱਕ ਵਾਰ ਇੱਧਰ ਕੱਢ ਲਿਆ ਤੇ ਇੱਕ ਵਾਰ ਇੱਧਰ ਸੂਈ ਕੱਢ ਲਈ ਤੇ ਵਿਚਾਲੋਂ ਇਸ ਤਰ੍ਹਾਂ ਸੈਂਟਰ ਕਰਦੇ ਜਾਣਾ। ਇਹ ਵੀ ਪੱਤੀ ਹੈ ਜਿਹੜੀ ਬਹੁਤ ਸੋਹਣੀ ਬਣਦੀ ਹੈਗੀ, ਸੋਹਣੀ ਵੀ ਲੱਗਦੀ ਹੈ, ਸੌਖੀ ਵੀ ਹੈ, ਕੋਈ ਔਖੀ ਵੀ ਨਹੀਂ ਹੈਗੀ ਜੀ। ਹੁਣ ਆਪਾਂ ਇੱਧਰਲੀ ਸਾਈਡ ਫੇਰ ਸੂਈ ਕੱਢ ਲਈ ਤੇ ਇੱਧਰੋਂ ਫੇਰ ਇੱਧਰਲੀ ਸਾਈਡ ਕੱਢ ਲਈ, ਠੀਕ ਹੈ। ਇਸ ਤਰ੍ਹਾਂ ਦੇਖੋ, ਤੁਸੀਂ ਦੇਖ ਹੀ ਰਹੇ ਹੋਵੋਗੇ, ਸਮਝ ਹੀ ਲਿਓ ਤੁਸੀਂ। ਇਸ ਤਰ੍ਹਾਂ ਜਿਹੜੀ ਪੱਤੀ ਹੈਗੀ, ਇਹ ਵੀ ਬਹੁਤ ਜ਼ਿਆਦਾ ਸੋਹਣੀ ਬਣਦੀ ਹੈ। ਜਿਹੜੇ ਹਿਸਾਬ ਨਾਲ ਡਰਾਅ ਕੀਤਾ ਹੋਇਆ, ਦੇਖੋ ਤੁਸੀਂ ਇਸ ਤਰ੍ਹਾਂ ਵੀ ਆਪਣੀ ਪੱਤੀ ਜਿਹੜੀ ਬਣਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਹੁਣ ਤੁਸੀਂ ਦੇਖ ਹੀ ਸਕਦੇ ਹੋ, ਇਹ ਪੱਤੀ ਵੀ ਬਹੁਤ ਸੋਹਣੀ ਬਣੀ ਹੈ ਤੇ ਇਹ ਪੱਤੀ ਵੀ ਬਹੁਤ ਸੋਹਣੀ ਬਣੀ ਹੈ। ਚਲੋ ਜੀ, ਹੁਣ ਆਪਾਂ ਤੁਹਾਨੂੰ ਅਗਲੀ ਦੱਸਾਂਗੇ ਪੱਤੀ, ਠੀਕ ਹੈ। ਜਿਹੜੀ ਆਪਾਂ ਤੁਹਾਨੂੰ ਅਗਲੀ ਪੱਤੀ ਦੱਸਾਂਗੇ ਜੀ, ਉਹ ਤੁਸੀਂ ਨੀਚੇ ਤੋਂ ਸਟਾਰਟ ਕਰਨੀ ਹੈ, ਜੰਜੀਰ ਟਾਂਕੇ ਨਾਲ ਪੱਤੀ ਬਣੂਗੀ, ਠੀਕ ਹੈ ਜੀ। ਇਹ ਵਾਲੀ ਪੱਤੀ ਹੈ ਜਿਹੜੀ ਜੰਜੀਰ ਟਾਂਕੇ ਨਾਲ ਬਣੂਗੀ, ਇਹ ਵੀ ਬਹੁਤ ਸੌਖੀ ਹੈ ਤੇ ਬਹੁਤ ਸੋਹਣੀ ਲੱਗਦੀ ਹੈ। ਇਸ ਤਰ੍ਹਾਂ ਇਹਨੂੰ ਇੱਧਰ ਇੱਕ ਜੰਜੀਰ ਟਾਂਕਾ ਇੱਕ ਇੱਧਰ ਭਰ ਦੇਣਾ ਤੇ ਉਸ ਤੋਂ ਬਾਅਦ ਸੈਂਟਰ ਦੇ ਵਿੱਚ ਸੂਈ ਫੇਰ ਕੱਢਣੀ ਹੈਗੀ, ਜਿੱਥੋਂ ਆਪਾਂ ਸ਼ੁਰੂਆਤ ਕੀਤੀ ਸੀ ਪੱਤੀ ਦੀ। ਉਸ ਤੋਂ ਬਾਅਦ ਇੱਕ ਵਾਰ ਫੇਰ ਤੋਂ ਇੱਧਰਲੀ ਪਾਸੇ ਸਾਈਡ ਤੇ ਭਰ ਦੇਣਾ। ਉਸ ਤੋਂ ਬਾਅਦ ਇਹਨੂੰ ਡਰਾਅ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਤੁਸੀਂ ਡਰਾਅ ਕੀਤਾ ਹੋਇਆ ਨੀਚੇ, ਉਹਦੇ ਅਕੋਰਡਿੰਗ ਤੁਸੀਂ ਅੱਗੇ ਜਿਹੜਾ ਫਲਾਵਰ ਦੀ ਵੱਡੀ ਛੋਟੀ ਪੱਤੀ ਬਣਾਉਣੀ ਉਹਦੇ ਹਿਸਾਬ ਨਾਲ ਕੱਢਦੇ ਜਾਓਗੇ। ਇਹ ਵੀ ਜਿਹੜੀ ਪੱਤੀ ਹੈ ਬਹੁਤ ਸੋਹਣੀ ਬਣਦੀ ਹੈ ਜੀ, ਨਾਲੇ ਸਭ ਤੋਂ ਸੌਖੀ ਹੈਗੀ, ਸਭ ਤੋਂ ਸੌਖੀ ਪੱਤੀ ਇਹ ਹੈ ਜੀ। ਜਿਨ੍ਹਾਂ ਨੇ ਪਹਿਲੀ ਵਾਰ ਪਾਉਣੀ ਹੈ ਇਹ ਪਾਇਓ, ਕਿਉਂਕਿ ਇਹ ਬਿਲਕੁਲ ਸੌਖੀ ਹੈਗੀ, ਨਾਲੇ ਛੇਤੀ ਬਣ ਜਾਂਦੀ ਹੈਗੀ। ਦੇਖੋ, ਇਹ ਪੰਜ ਕੁ ਟਾਂਕਿਆਂ ਦੇ ਵਿੱਚ ਜਿਹੜੀ ਪੱਤੀ ਕੰਪਲੀਟ ਹੋ ਜਾਂਦੀ ਹੈਗੀ। ਇਹਨੂੰ ਕਹਿੰਦੇ ਨੇ ਜੰਜੀਰ ਟਾਂਕਾ ਜੀ। ਜੰਜੀਰ ਟਾਂਕਾ ਇਹ ਆਪਾਂ ਟਾਹਣੀਆਂ ਦੇ ਵਿੱਚ ਵੀ ਆਪਾਂ ਯੂਜ਼ ਕਰਦੇ ਆਂਗੇ। ਜਦੋਂ ਆਪਾਂ ਟਾਹਣੀਆਂ ਬਣਾਉਂਦੇ ਆ ਫਲਾਵਰ ਵਗੈਰਾ ਦੀਆਂ, ਜਿਵੇਂ ਆਪਾਂ ਟਾਹਣੀਆਂ ਲਿਜਾਂਦੇ ਹਾਂ ਇੱਧਰ ਉੱਧਰ, ਫੁੱਲ ਨੂੰ ਅੱਗੇ ਪਿੱਛੇ ਲਿਜਾਣਾ ਹੁੰਦਾ, ਤਾਂ ਉਹ ਉਦੋਂ ਵੀ ਆਪਾਂ ਜੰਜੀਰ ਟਾਂਕਾ ਜ਼ਿਆਦਾਤਰ ਯੂਜ਼ ਕਰਦੇ ਆਂਗੇ। ਇਹਦੇ ਨਾਲ ਤੁਸੀਂ ਪੱਤੀ ਵੀ ਬਣਾ ਸਕਦੇ ਹੋ, ਇਹਦੇ ਨਾਲ ਫਲਾਵਰ ਵੀ ਬਹੁਤ ਸੋਹਣੇ ਬਣਦੇ ਨੇ ਜੀ। ਚਲੋ ਜੀ, ਹਨਾ, ਤੇ ਆਪਾਂ ਤੁਹਾਨੂੰ ਇੱਕ ਤਰ੍ਹਾਂ ਦੀ ਪੱਤੀ ਹੋਰ ਸਿਖਾ ਦਿੰਦੇ ਹਾਂ, ਕਿਉਂਕਿ ਆਪਾਂ ਨੇ ਇਹ ਚਾਰ ਪੱਤੀਆਂ ਬਣਾਈਆਂ ਸੀਗੀਆਂ, ਚਾਰੇ ਪੱਤੀਆਂ ਨੇ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦੀਆਂ ਆਪਾਂ ਦੱਸਦੇ ਹਾਂ, ਠੀਕ ਹੈ ਜੀ। ਤੁਸੀਂ ਆਪਣੀ ਵੀਡੀਓ ਨੂੰ ਵਿਦਆਊਟ ਸਕਿਪ ਕੀਤੇ ਦੇਖਿਓ ਜੀ, ਜਿਨ੍ਹਾਂ ਨੇ ਆਪਣਾ ਸੂਟ ਖੁਦ ਰੈਡੀ ਕਰਨਾ ਹੈ। ਬਾਕੀ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਤੁਹਾਨੂੰ ਆਪਣਾ ਵੀਡੀਓ ਦਾ ਕੁਝ ਫਾਇਦਾ ਲੱਗਿਆ, ਤੁਸੀਂ ਸਿੱਖੇ ਕੁਛ ਇਹ ਤੋਂ, ਤੁਹਾਨੂੰ ਸਮਝ ਆਇਆ। ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਹੈ ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਹੈ, ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਲਓ ਜੀ ਭੈਣੇ, ਤੁਸੀਂ ਇਹ ਦੇਖ ਸਕਦੇ ਹੋ, ਜਿਹੜੀ ਇਹ ਵਾਲੀ ਪੱਤੀ ਹੈਗੀ, ਇਹ ਬਹੁਤ ਹੀ ਜ਼ਿਆਦਾ ਸੋਹਣੀ ਬਣ ਕੇ ਕੰਪਲੀਟ ਹੋਈ ਹੈਗੀ। ਤੁਸੀਂ ਇਸ ਤਰ੍ਹਾਂ ਪੱਤੀ ਬਣਾ ਸਕਦੇ ਹੋ। ਤੇ ਹੁਣ ਇੱਕ ਪੱਤੀ ਰਹਿ ਗਈ ਜੀ, ਆਪਾਂ ਉਹ ਅਗਲੀ ਪੱਤੀ ਆਪਾਂ ਕਰਦੇ ਹਾਂ, ਕਿਵੇਂ ਤਿਆਰ ਕਰਨੀ ਹੈ ਉਹ ਵੀ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਛੋਟਾ ਰਹਿ ਗਿਆ, ਇਹਦੇ ਨਾਲ ਆਪਾਂ ਤੁਹਾਨੂੰ ਦੋ ਕੁ ਟਾਂਕੇ ਭਰਨੇ ਦੱਸਾਂਗੇ, ਠੀਕ ਹੈ ਜੀ। ਲਓ ਜੀ, ਇਹ ਪੱਤੀ ਜਮੀ ਸਿੰਪਲ ਹੈਗੀ। ਇਹਨੂੰ ਇੱਥੇ ਸੂਈ ਕੱਢੋ ਤੇ ਉਸ ਤੋਂ ਬਾਅਦ ਇੱਧਰ ਕੱਢ ਲਓ, ਉਸ ਤੋਂ ਬਾਅਦ ਫੇਰ ਆਪਾਂ ਵਿਚਾਲੇ ਕੱਢਦੇ ਜਾਵਾਂਗੇ। ਇਸ ਤਰ੍ਹਾਂ ਵੀ ਜਿਹੜੀ ਪੱਤੀ ਹੈ ਬਹੁਤ ਸੋਹਣੀ ਕੰਪਲੀਟ ਹੋ ਜਾਂਦੀ ਹੈ, ਸੋਹਣੀ ਵੀ ਲੱਗਦੀ ਹੈ ਜੀ। ਜਿਹਨੇ ਜਮੀ ਸੌਖੇ ਜਿਹੇ ਤਰੀਕੇ ਨਾਲ ਕਰਨੀ ਹੈ ਤੇ ਸਿੰਪਲ ਜਿਹੀ ਪੱਤੀ ਬਣਾਉਣੀ ਹੈ, ਤਾਂ ਉਹ ਇਸ ਤਰ੍ਹਾਂ ਵੀ ਬਣਾ ਸਕਦਾ, ਠੀਕ ਹੈ ਜੀ। ਬਸ ਇਹ ਵੀ ਪੱਤੀ ਦੀ ਸ਼ੇਪ ਐ ਹੁੰਦੀ ਹੈਗੀ ਵੀ ਇੱਕ ਵਾਰ ਜਦੋਂ ਐ ਲਿਜਾਣਾ ਹੈਗਾ ਧਾਗਾ, ਉਦੋਂ ਇਹ ਧਾਗੇ ਦੇ ਉੱਪਰ ਧਾਗਾ ਜਿਹੜਾ ਆਪਣਾ ਆਉਣਾ ਚਾਹੀਦਾ, ਤਾਂ ਕਰਕੇ ਜਿਹੜੀ ਵਿਚਾਲਲੀ ਲੇਅਰ ਹੈਗੀ ਉਹ ਬਹੁਤ ਸੋਹਣੀ ਬਣਦੀ ਜਾਂਦੀ ਹੈ, ਠੀਕ ਹੈ ਜੀ। ਲਓ ਜੀ, ਆਪਣੇ ਕੋਲ ਬਸ ਧਾਗਾ ਵੀ ਇਹ ਪੂਰਾ ਪੂਰਾ ਰਹਿ ਗਿਆ ਸੀਗਾ, ਚਾਰ ਪੱਤੀਆਂ ਜੋਗਰ ਹੀ ਧਾਗਾ ਆਪਾਂ ਨੇ ਬਣਾਇਆ ਸੀ, ਪਾਇਆ ਸੀ। ਲਓ ਜੀ, ਜਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ। ਤੇ ਆਪਾਂ ਇੱਕ ਫਲਾਵਰ ਤੇ ਚਾਰ ਪ੍ਰਕਾਰ ਦੀਆਂ ਪੱਤੀਆਂ ਨੇ ਜਿਹੜੀਆਂ ਤੁਹਾਨੂੰ ਬਣਾਉਣੀਆਂ ਸਿਖਾਈਆਂ ਨੇ। ਨਾਲੇ ਦੇਖੋ, ਡਿਜ਼ਾਈਨ ਵੀ ਜਿਹੜਾ ਬਹੁਤ ਸੋਹਣਾ ਬਣ ਗਿਆ ਜੀ। ਜੇ ਤੁਸੀਂ ਇਸ ਤਰ੍ਹਾਂ ਸਾਰੀ ਫਰੰਟ ਦੇ ਉੱਤੇ ਡਿਜ਼ਾਈਨ ਬਣਾਉਣਾ ਚਾਹੁੰਦੇ, ਤੁਸੀਂ ਉਹ ਵੀ ਬਣਾ ਸਕਦੇ ਹੋ। ਜਿਹੜਾ ਆਹ ਵਾਲਾ ਥ੍ਰੈਡ ਹੈ ਜੀ, ਜਿਹੜਾ ਤੁਹਾਨੂੰ ਲਾਈਟ ਡਾਰਕ ਦਿਖ ਰਿਹਾ, ਇਹ ਇਸ ਤਰ੍ਹਾਂ ਹੀ ਥ੍ਰੈਡ ਵੀ ਜਿਹੜੇ ਆਉਂਦੇ ਨੇਗੇ, ਲਾਈਟ ਡਾਰਕ ਕਲਰਾਂ ਦੇ ਵਿੱਚ ਆਉਂਦੇ ਨੇ। ਤੁਸੀਂ ਸੂਟ ਨੂੰ ਹੋਰ ਵੀ ਸੋਹਣਾ ਬਣਾਉਣ ਵਾਸਤੇ ਲਾਈਟ ਡਾਰਕ ਕਲਰ ਦੇ ਥ੍ਰੈਡ ਲੈ ਸਕਦੇ ਹੋ। ਮਲਟੀ ਥ੍ਰੈਡ ਆਉਂਦੇ ਨੇਗੇ, ਜਿਵੇਂ ਕਿ ਇੱਕ ਗੁੱਟੀ ਦੇ ਵਿੱਚ ਕਈ ਕਈ, ਦੋ ਦੋ, ਤਿੰਨ ਤਿੰਨ ਕਲਰ ਹੁੰਦੇ ਨੇਗੇ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਜੇ ਤੁਸੀਂ ਉਸ ਤਰ੍ਹਾਂ ਸੂਟ ਵਰਕ ਕਰਨਾ ਚਾਹੁੰਦੇ ਹੋ। ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਜਰੂਰ ਦੱਸਿਓ ਜੇ ਤੁਹਾਨੂੰ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੋਈ। ਆਪਾਂ ਚਾਰ ਤਰ੍ਹਾਂ ਦੀਆਂ ਪੱਤੀਆਂ ਤੇ ਇੱਕ ਤਰ੍ਹਾਂ ਦਾ ਫਲਾਵਰ ਅੱਜ ਜਿਹੜਾ ਬਣਾਉਣਾ ਸਿਖਾਇਆ। ਪੱਤੀਆਂ ਵੀ ਜਿਹੜੀਆਂ 6-7 ਪ੍ਰਕਾਰ ਦੀਆਂ ਬਣਾਈਆਂ ਜਾਂਦੀਆਂ ਨੇ। ਨਿਡਲ ਵਰਕ ਦੇ ਵਿੱਚ ਜਿਹੜੇ ਫਲਾਵਰ ਹੁੰਦੇ ਨੇਗੇ, ਉਹ ਵੀ 6-7 ਪ੍ਰਕਾਰ ਦੇ ਬਣਦੇ ਨੇ ਜੀ। ਜੇ ਤੁਸੀਂ ਹੋਰ ਆਪਣੇ ਕੋਲੋਂ ਜਾਣਨਾ ਚਾਹੁੰਦੇ ਹੋ ਵੀਡੀਓ ਦੇ ਵਿੱਚ, ਆਪਾਂ ਤੁਹਾਨੂੰ ਜ਼ਰੂਰ ਜਾਣਕਾਰੀ ਦੇਵਾਂਗੇ, ਤੁਹਾਡੇ ਲਈ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਪਲੀਜ਼ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਰਿਕੁਐਸਟ ਹੈ ਤੁਹਾਡੇ ਅੱਗੇ। ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜਿਹੜੇ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਨੇ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਨਵੀਂ ਵੀਡੀਓ ਦੇ ਨਾਲ। ਅੱਜ ਦੀ ਵੀਡੀਓ ਇੰਨੀ ਸੀ। ਸਤਿ ਸ਼੍ਰੀ ਅਕਾਲ ਭੈਣੋ, ਧੰਨਵਾਦ।